ਇਸ ਤਰ੍ਹਾਂ ਜੀ ਜੋ ਸ਼ਹਿਰ ਦੇ ਵਿੱਚ ਇੱਕ ਗੱਲ ਚ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ ਆਪਣੇ ਆਪ ਨੂੰ ਪ੍ਰੈਸ ਦੇ ਨੁਮਾਇंदे ਦੱਸਦੇ ਆ ਤੇ ਉਹ ਸ਼ਹਿਰ ਦੇ ਜਿਹੜੇ ਇਜਾਦਾਰ ਲੋਕ ਨੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਵੀ ਨਹੀਂ ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ ਮੂੰਹ ਬਣ ਕੇ ਉਹਨਾਂ ਨੂੰ ਭੇਜ ਕੇ ਨਾ ਕਰਕੇ ਵੇਖੋ ਜੀ ਆ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਇਹ ਤੁਸਾਂ ਉਹਦਣਾ ਇਹ ਕੀਤਾ ਤੁਸੀਂ ਉਹਦਣਾ ਉਹ ਕੀਤਾ ਉਹਨੂੰ ਬਲੈਕਮੇਲਿੰਗ ਕਰਕੇ ਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਇਹੋ ਜੀ ਗੱਲ ਨਹੀਂ ਹੋਈ ਉਹ ਕਹਿੰਦੇ ਨਹੀਂ ਜੀ ਨਹੀਂ ਤੁਸੀਂ ਹੋਇਆ ਤੇ ਕੁੜੀ ਰੌਲਾ ਪਾ ਰਹੀ ਏ ਤੁਹਾਡਾ ਨਾਂ ਲੈ ਰਹੀ ਆ ਤੁਸੀਂ ਕਿਨੂ ਕਿਨੂ ਸਫਾਈ ਦਿਓਗੇ ਉਹਨੂੰ ਕੋ ਬਲੈਕਮੇਲਿੰਗ ਕਰਕੇ ਉਹਦੇ ਕੋ ਉਹਦੇ ਕੋ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ ਇਹ ਸਬੰਧੀ ਕੱਲਾ ਅੰਮ੍ਰਿਤਸਰ ਨਹੀਂ ਅੰਮ੍ਰਿਤਸਰ ਦੇ ਨੇੜੇ-ਨੇੜੇ ਕਈ ਪਿੰਡਾਂ ਦੇ ਰਮਦਾਸ ਏਰੀਆ ਦੇ ਕੁਝ ਮੋਹਤਵਰ ਆਦਮੀ ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿਹਾ ਕਿ ਪੈਸਾ ਲੈ ਲਓ ਜਾਂ ਤੁਹਾਡੀ ਕੋਈ ਇੱਜ਼ਤ ਨਹੀਂ ਕਿਨੂ-ਕਿਨੂ ਸਫਾਈ ਦੇਵਾਂਗੇ ਇਸ ਤਰ੍ਹਾਂ ਦੀ ਚਲਦੇ ਆ ਚਲਦੇ ਆ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ ਜੋ ਜੁਝਾਰ ਸਿੰਘ ਆ ਉਹਨੂੰ ਇਹਨਾਂ ਨੇ ਬਲੈਕਮਿਲ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਆਪਣੇ ਕਰੈਕਟਰ ਪਰ ਦੀ ਬੜਾ ਸੱਚਾ ਸੁੱਚਾ ਸੀ ਜਿਹਨੂੰ ਆਪਣੇ ਤੇ ਪੂਰਾ ਵਿਸ਼ਵਾਸ ਸੀ ਉਹ ਸੀ ਗੁਰੂ ਸਾਹਿਬ ਤੇ ਭਰੋਸਾ ਸੀ ਉਹਨੇ ਕਿਹਾ ਵੀ ਮੈਂ ਬਿਲਕੁਲ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ ਉਹਨੇ ਦੱਸਿਆ ਕਿ ਇਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਉਰਫ ਅਮਰਿੰਦਰ ਉਹਨਾਂ ਦੇ ਨਾਲ ਕੋਈ ਲੜਕੀਆਂ ਨੇ ਜਿਹੜੇ ਇਹਨਾਂ ਨੇ ਬਲੈਕਮੇਲ ਕਰਦੇ ਨੇ ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ ਉਹਦੇ ਤੇ ਉਹ ਬੋਲਦੀਆਂ ਨੇ ਵੀ ਤੁਸੀਂ ਮੈਨੂੰ ਆਹ ਕੀਤਾ ਜੇ ਕੀਤਾ ਇਸ ਤਰ੍ਹਾਂ ਦੀ ਕਰਕੇ ਉਹਨੂੰ ਮੁਲਕ ਕੋ ਪੈਸੇ ਉਹਨਾਂ ਕੋ 10 ਲੱਖ ਰੁਪਏ ਦੀ ਇਹਨਾਂ ਨੇ ਡਿਮਾਂਡ ਕੀਤੀ ਸੀ ਵੀ ਤੁਸੀਂ ਸਾਨੂੰ 10 ਲੱਖ ਰੁਪਏ ਦਿਓ ਐਸੀ ਤੁਹਾਡਾ ਨਹੀਂ ਤੁਹਾਨੂੰ ਵਾਇਰਲ ਕਰਦੇ ਨਹੀਂ ਪ੍ਰੈਸ ਨੂੰ ਦਵਾਂਗੇ ਨਹੀਂ ਇਹ ਕਰਾਂਗੇ ਜਿਹਦੇ ਸਬੰਧ ਵਿੱਚ ਉਹਨਾਂ ਦੇ ਇਹ ਇਨਫਾਰਮੇਸ਼ਨ ਸਾਡੇ ਐਸ.ਆਈ. ਗੁਰਚਰਨ ਸਿੰਘ ਦੇ ਪਾਸ ਆਈ ਸੀ ਥਾਣਾ ਮਕਬੂਲਪੁਰਾ ਜੋ ਉਹਨਾਂ ਨੇ ਉਹਦੇ ਤੇ ਮਕਦਮਾ ਨੰਬਰ 49 ਡੇਟਡ 30/3/25 ਅੰਡਰ ਸੈਕਸ਼ਨ 308 2 623522 3 65 ਅਬਲਿਕ 2 111 ਬੀ ਐਨ ਐਸ थाना ਮਕਬੂਲਪੁਰਾ ਬੀ ਐਨ ਐਸ ਦੀ 18 ਤਾਰੀਖ ਤੱਕ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸੁਤੀਸ਼ ਕਪੂਰ ਮਕਾਨ ਨੰਬਰ ਐਫ 6 ਡਾਇਮੰਡ ਬੋਲਨ ਮੈਲਜੀਟੀ ਰੋਡ ਸ਼ਾੜਾ ਜਿਸ ਨੂੰ 30 ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਅਨਿਲ ਵਰਪ ਅਮਰਿੰਦਰ ਸਿੰਘ ਪੁੱਤਰ ਜੈਪ ਸਿੰਘ ਜਿਨ੍ਹਾਂ ਨੂੰ 31 ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ ਇੱਕ ਪੂਜਾ ਕੁਲਵਿੰਦਰ ਤੇ ਮੌਨਿਕਾ ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਸਾਜ਼ਿਸ਼ ਰੜਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ ਪੈਸੇ ਵਸੂਲਦੀਆਂ ਨੇ ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤਾਂ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਜੈਲੋ ਕਾਰਡ ਨਹੀਂ ਹੈਗਾ ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਵਾਲੇ ਦੱਸ ਕੇ ਦੂਜੇ ਦੱਸ ਕੇ ਤੇ ਬਲੈਕਮੇਲ ਕਰਦੇ ਆ ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ ਇਹ ਬਹੁਤ ਵੱਡਾ ਗੰਦ ਸ਼ਹਿਰ ਚ ਜਿਹੜਾ ਤੁਸੀਂ ਮਕਾਇਆ ਵਾ ਜਿਹਦੇ ਨਾਲ ਅੱਜ ਮੁਕਦਮਾ ਦਰਜ ਕਰਕੇ ਤੇ ਕੋਰਟ ਚ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ